ਪਿੱਛੇ ਆਇਓ, ਰਜਿੰਦਰਾ ਮੈਡੀਕਲ ਸਟੋਰ ਵੀ ਆਇਓ।
ਫੋਟੋ ਕਰਾ ਲਿਓ ਸਾਰੇ ਇੱਕ ਇੱਥੇ।
ਆ ਜਾਓ, ਆ ਜਾਓ। ਆਹ ਦੁਕਾਨ ਤੇ ਵੀ ਲਾ ਕੇ।
ਉੱਥੇ ਮੋੜ ਦੁਕਾਨ ਤੇ।
ਹਾਂਜੀ, ਠੀਕ ਹੈ।
ਅੱਛਾ, ਇੱਕ ਮਿੰਟ ਬੈਠ, ਇੱਕ ਮਿੰਟ ਖੜੇ ਹੋ ਸਰ, ਸਟਾਫ ਨਾਲ ਲੈ ਲਓ।
ਹਾਂਜੀ। ਹਾਂ ਜੀ ਬੀਬੀ ਜੀ, ਦੱਸ, ਇਹ ਜਿਹੜੇ ਜੀ ਸਾਡੇ ਹੈਗੇ ਆ, ਰਜਿੰਦਰ ਸਿੰਘ, ਕੀ ਲੱਗਦੇ ਤੁਹਾਡੇ? ਘਰ ਵਾਲੇ ਆ ਜੀ? ਹਾਂ, ਚਲੋ, ਇਹ ਤੁਹਾਡਾ ਪ੍ਰਾਪਰਟੀ ਸੀਜ਼ ਦੇ ਆਰਡਰ ਹੈ ਜੀ। ਠੀਕ ਆ, ਨੋਟਿਸ ਤੁਹਾਨੂੰ ਕੱਲ੍ਹ ਦੇ ਗਿਆ ਸੀਗਾ ਮੁੰਡਾ, ਕੱਲ੍ਹ ਆਣ ਕੇ ਮਿਲ ਗਿਆ ਸੀ ਨਾ, ਰਿਸੀਵ ਤੁਹਾਨੂੰ ਹੋ ਗਿਆ ਸੀਗਾ। ਹਾਂ ਹਾਂ, ਉਹਦੇ ਤਹਿਤ ਹੀ ਅੱਜ ਤੁਹਾਡੇ ਨੋਟਿਸ ਲਾਉਣ ਆਏ ਆ ਅਸੀਂ, ਤੇ ਇਹ ਤੁਹਾਡੇ ਲੱਗ ਗਿਆ ਜੀ। ਹੁਣ ਅਗਲੀ ਕਾਰਵਾਈ ਜਿਹੜੀ ਆ ਉਹ ਚੱਲੂਗੀ, ਠੀਕ ਹੈ।
ਯਾਰ, ਥੋੜਾ ਪਿੱਛੇ ਹੋ। ਜਾਂ ਬਾਅਦ ਚ ਕਰ ਲਈਏ।
ਤੁਸੀਂ
ਇੱਕ ਫੋਟੋ ਕਰ ਲੈਣ ਦਿਓ, ਫੋਟੋ ਕਰ ਲੈਣ ਦਿਓ।
ਉਹ ਨਾਲ ਬਾਅਦ 'ਚ ਦਿਖਾ ਦਿਓ, ਤੁਸੀਂ ਦਿਖਾ ਦਿਓ।
ਹਾਂਜੀ, ਡੀਐਸਪੀ ਟਾਂਡਾ ਦਵਿੰਦਰ ਬਾਜਵਾ, ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ, ਐਸਐਚਓ ਟਾਂਡਾ। ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਮੁਹਿੰਮ ਵਿੱਢੀ ਆ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਚੈਨਦੀਪ ਸਿੰਘ ਪੁੱਤਰ ਚਰਨ ਸਿੰਘ ਵਾਸੀ ਵਾਰਡ ਨੰਬਰ 8, ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆ। ਇਹਨਾਂ ਤੇ ਮੁਕੱਦਮੇ ਸੀਗੇ, ਐਨਡੀਪੀਐਸ ਦੇ ਮੁਕੱਦਮੇ ਹੋਏ ਆ, 2024 ਦੇ ਵਿੱਚ ਵੀ ਮੁਕੱਦਮਾ ਇਹਨਾਂ ਦੇ ਹੋਇਆ ਜੀ, ਜਿਹਦੇ ਤਹਿਤ ਇਹਨਾਂ ਦੇ ਅਸੀਂ 11 ਕਰੋੜ 67 ਹਜ਼ਾਰ ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਹ ਸੀਜ਼ ਕੀਤੀ ਆ। ਇਹਦੇ ਵਿੱਚ ਪੰਜਾਬ ਸਰਕਾਰ ਦੇ ਵਿੱਢੀ ਮੁਹਿੰਮ ਦੇ ਵਿੱਚ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ, ਸਾਡੇ ਡੀਆਈਜੀ ਰੇਂਜ ਨਵੀਨ ਸਿੰਗਲਾ ਜੀ, ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਿਕ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ 3rd F ਦਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਦਿੱਲੀ, ਜਿਹਦੇ ਵਿੱਚ ਇਹਨਾਂ ਦੀ 11 ਕਰੋੜ 61 ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆਏ ਆ, ਉਹ ਅਸੀਂ ਇਹਨਾਂ ਦੇ ਗੇਟ ਤੇ ਚਿਪਕਾਏ ਆ। ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀ ਪ੍ਰਾਪਰਟੀ ਬਣਾਈ ਦਾ, ਜਿਹੜਾ ਬਲੈਕ ਤੋਂ ਪ੍ਰਾਪਰਟੀ ਬਣਾਈ ਦਾ ਕੋਈ ਫਾਇਦਾ ਨਹੀਂਗਾ। ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਂਦੇ ਹੋ। ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁੱਖ ਧਾਰਾ 'ਚ ਆਓ ਤੇ ਆਪਣੇ ਜੀਵਨ ਸਫਲਾ ਬਣਾਓ। Thank you ਜੀ।
ਸਰ, ਟਾਂਡੇ ਸ਼ਹਿਰ ਵਿੱਚ ਹੋਰ ਇਸ ਤੋਂ ਇਲਾਵਾ ਕੋਈ ਮਤਲਬ ਕੋਈ ਕਾਰਵਾਈ ਕੀਤੀ ਹੋਈ ਨਸ਼ਾ ਖਿਲਾਫ ਜਾਂ ਕਿਸ ਤਰ੍ਹਾਂ?
ਹਾਂਜੀ, ਅਸੀਂ ਬਹੁਤਾ ਜਿਹੜੇ ਇੱਥੇ ਹੌਟਸਪੌਟ ਏਰੀਆ ਸੀਗੇ, ਚੰਡੀਗੜ੍ਹ ਕਲੋਨੀ, ਬਾਕੀਆਂ ਨੂੰ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਲੈਵਲ ਤੇ ਅਸੀਂ ਐਫਆਈਆਰ ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਜਿਹੜੇ ਸਮਗਲਰ ਸੀਗੇ ਉਹਨਾਂ ਨੂੰ ਅਸੀਂ ਅੰਦਰ ਭੇਜਿਆ। ਔਰ ਇਸ ਤੋਂ ਅੱਗੇ ਇੱਕ ਟਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ, ਇੱਕ ਅਸੀਂ ਹੋਰ ਪ੍ਰਾਪਰਟੀ ਸੀਜ਼ ਕਰਵਾਵਾਂਗੇ।
ਜਿਹੜੇ ਕਿ ਸਬ ਡਿਵੀਜ਼ਨ ਦੇ ਅੰਦਰ ਜਿਹੜੇ ਪਿੰਡ ਆਉਂਦੇ ਆ, ਹੁਣ ਤੱਕ ਕਿੰਨੇ ਘਰਾਂ ਨੂੰ ਜਿਹੜਾ ਆ ਪ੍ਰਾਪਰਟੀ ਸੀਜ਼ ਕੀਤਾ ਗਿਆ ਜਿਹੜਾ ਕਿ?
ਇਹ ਜਿਹੜਾ ਐਗਜ਼ੈਕਟ ਨਹੀਂ ਮੇਰੇ ਕੋਲ ਫਿਗਰ ਹੈਗੀ, ਜਿੱਦਾਂ ਹੁਣ ਇਹਦਾ 3rd F ਦਾ ਇਹਨਾਂ ਦਾ ਚੈਨਦੀਪ ਰਜਿੰਦਰ ਸਿੰਘ ਹੋਣਾਂ ਦਾ ਬਣਿਆ ਆ। ਜਿਹੜੇ ਅੱਗੇ ਅੱਗੇ ਅਸੀਂ ਉਹ ਅਜੇ ਤੁਹਾਨੂੰ ਪਬਲਿਕ ਨਹੀਂ ਦੱਸ ਸਕਦੇ ਪਬਲਿਕਲੀ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉਹ ਵੀ ਕਰਾਂਗੇ ਵੀ ਤੁਹਾਨੂੰ ਦੱਸ ਦਵਾਂਗੇ।
ਇਸ ਤੋਂ ਪਹਿਲਾਂ ਗੜ੍ਹਦੀਵਾਲ ਵੀ ਕੀਤੀ ਆ?
ਹਾਂ, ਇਸ ਤੋਂ ਪਹਿਲਾਂ ਅਸੀਂ ਗੜ੍ਹਦੀਵਾਲ ਖੁਰਦਾ ਪਿੰਡ ਦੇ ਵਿੱਚ ਵੀ ਅਸੀਂ ਕਰਕੇ ਆਏ ਸੀ, ਉਹ ਵੀ 38 ਲੱਖ ਰੁਪਏ ਦੀ ਉਹਨਾਂ ਦੀ ਵੀ ਪ੍ਰਾਪਰਟੀ ਸੀਜ਼ ਕਰਵਾਈ ਸੀ।
ਸਰ, ਇਹਨਾਂ ਦੀਆਂ ਕਿੰਨੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਗਈਆਂ?
ਇਹ ਜੀ ਬਹੁਤ ਬਹੁਤ 11 ਕਰੋੜ 67 ਹਜ਼ਾਰ ਰੁਪਏ ਦੀ, ਇਹਦੇ ਵਿੱਚ ਦੱਸਣਾ ਔਖਾ ਵੀ ਕਿੰਨਾ ਹੈਗਾ, ਕਿੱਥੋਂ।
ਕਿਹੜੀ ਕਿਹੜੀ ਸੀਲ ਕੀਤੀ ਗਈ? ਇੱਕ ਦੇ ਇਹ ਘਰ?
ਬਿਲਕੁਲ ਜਿਹੜੇ ਜਿਹੜੇ
ਰੈਜ਼ੀਡੈਂਸ਼ੀਅਲ ਹੋ ਗਿਆ ਜੀ, ਪਲਾਟ ਹੋ ਗਏ, ਬਾਕੀ ਜ਼ਮੀਨ ਜਿਹੜੀ ਜੋ ਵੀ ਇਹਨਾਂ ਦੀ ਰਿਕਾਰਡ ਦੇ ਵਿੱਚ ਆਈ ਆ, ਉਹ ਸਾਰੀ ਜਿਹੜੀ ਪ੍ਰਾਪਰਟੀ ਹੈ ਜੀ, ਬਿਲਕੁਲ ਉਹਦੇ ਫਰੀਜ਼ਿੰਗ ਆਰਡਰ ਲੈ ਕੇ
ਜੋ ਵੀ ਦੁਕਾਨਾਂ
ਸਰ, ਬੁਲਡੋਜ਼ਰ ਵੀ ਚਲਾਇਆ ਜਾਊਗਾ ਇਸ ਤੋਂ ਬਾਅਦ ਜਾਂ ਕਿੱਦਾਂ?
ਇਹ ਫਰਦਰ ਅੱਗੇ ਹੌਲੀ ਹੌਲੀ ਸਾਰਾ ਪ੍ਰੋਸੀਡਿੰਗ ਹੋਣੀ ਹੈ ਜੀ, ਚੱਲਣਾ ਜੀ ਨਾਲ ਨਾਲ।